ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਰਾਮ ਸਿੰਘ ਜੀ ਦੁਆਰਾ ਚਲਾਈ ਗਈ ਨਾਮਧਾਰੀ ਸੰਸਥਾ, ਜੋ ਕਿ ਵੱਖ-ਵੱਖ ਸਮਾਜਿਕ ਕੰਮ ਕਰਦੀ ਹੈ, ਇਹਦੇ ਨਾਲ ਹੀ ਉਹ ਧਾਰਮਿਕ ਤੇ ਮੋਰਲ ਐਜੂਕੇਸ਼ਨ ਬੱਚਿਆਂ ਨੂੰ ਦੇਣ ਲਈ ਅਹਿਮ ਉਪਰਾਲੇ ਕਰ ਰਹੀ ਹੈ। ਧੰਨ ਧੰਨ ਠਾਕੁਰ ਦਲੀਪ ਸਿੰਘ ਦੀ ਅਗਵਾਈ ਹੇਠ ਨਾਮਧਾਰੀ ਸੰਸਥਾ ਇਸਤਰੀ ਵਿੰਗ ਵੱਲੋਂ ਨਾਰਾਇਣਗੜ੍ਹ ਵਿਖੇ ਚਲਾਏ ਜਾ ਰਹੇ ਫ੍ਰੀ ਕੋਚਿੰਗ ਸੈਂਟਰ ਵਿਖੇ ਵਿਸਾਖੀ ਦਾ ਤਿਉਹਾਰ ਮਨਾਇਆ ਗਿਆ। ਵਿਦਿਆਰਥੀਆਂ ਦੇ ਵਿੱਚ ਡਰਾਇੰਗ ਕੰਪੀਟੀਸ਼ਨ ਕਰਵਾਏ ਗਏ ਅਤੇ ਨਾਲ ਹੀ ਉਹਨਾਂ ਦੀ ਲਿਖਤੀ ਪ੍ਰੀਖਿਆ ਵੀ ਲਈ ਗਈ। ਇਸ ਮੁਕਾਬਲੇ ਦੇ ਵਿੱਚ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਸ਼੍ਰੀਮਤੀ ਭੁਪਿੰਦਰ ਕੌਰ ਨੇ ਕਿਹਾ ਕਿ ਸਾਡੀ ਸੰਸਥਾ ਦੁਆਰਾ ਇਹ ਦਿਨ ਮਨਾਉਣ ਦਾ ਮੁੱਖ ਮਨੋਰਥ ਵਿਦਿਆਰਥੀਆਂ ਵਿੱਚ ਸਟੇਜ ਦਾ ਡਰ ਦੂਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਠਾਕੁਰ ਦਲੀਪ ਸਿੰਘ ਜੀ ਦੁਆਰਾ ਚਲਾਏ ਜਾ ਰਹੇ ਫ੍ਰੀ ਸਿਲਾਈ ਸੈਂਟਰ। ਤੁਹਾਨੂੰ ਪਤਾ ਕਿ ਬਹੁਤ ਸਾਰੇ ਸਮਾਜ ਭਲਾਈ ਦੇ ਕੰਮ ਜਿਹੜਾ ਨਾਮਧਾਰੀ ਸੰਸਥਾ ਇਸਤਰੀ ਵਿੰਗ ਵੱਲੋਂ ਕੀਤੇ ਜਾਂਦੇ ਆ। ਇਸੇ ਤਹਿਤ ਇਸ ਸਾਡੇ ਸੈਂਟਰ ਤੇ ਜਿਹੜਾ ਫ੍ਰੀ ਕੋਚਿੰਗ ਸੈਂਟਰ ਹੈ, ਫ੍ਰੀ ਟਿਊਸ਼ਨ ਸੈਂਟਰ ਕਹਿ ਲਈਏ, ਫ੍ਰੀ ਗਾਈਡੈਂਸ ਸੈਂਟਰ ਵੀ ਕਹਿ ਸਕਦੇ ਆ। ਸੋ ਤੁਹਾਨੂੰ ਜਿਹੜਾ ਜਿੱਥੇ ਕਿ ਨੈਤਿਕ ਸਿੱਖਿਆ, ਧਾਰਮਿਕ ਸਿੱਖਿਆ ਵੀ ਦਿੱਤੀ ਜਾਂਦੀ ਹੈ, ਉੱਥੇ ਨਾਲ ਆਪਾਂ ਕਈ ਤਰ੍ਹਾਂ ਦੇ ਨੈਸ਼ਨਲ ਤੇ ਇੰਟਰਨੈਸ਼ਨਲ ਜਿਹੜੇ ਦਿਨ ਆ ਮਨਾਉਂਦੇ ਆ। ਨੈਸ਼ਨਲ ਤੇ ਇੰਟਰਨੈਸ਼ਨਲ ਡੇ ਮਨਾਉਣ ਦਾ ਮੇਨ ਮਕਸਦ ਇਹ ਹੁੰਦਾ ਹੈ ਕਿ ਤੁਹਾਡੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਆਵੇ। ਤੁਹਾਡੇ ਟੈਸਟ ਵੀ ਹੋਏ ਆ, ਡਰਾਇੰਗ ਕੰਪੀਟੀਸ਼ਨ ਵੀ ਹੋਏ, ਜਿਸ ਤਰ੍ਹਾਂ ਤੁਸੀਂ ਡਰਾਇੰਗ ਬਣਾਈਆਂ, ਬਹੁਤ ਸੋਹਣੀਆਂ ਮੈਂ ਦੇਖਿਆ ਬਣਾਈਆਂ, ਉਹ 'ਚੋਂ ਫਸਟ, ਸੈਕਿੰਡ, ਥਰਡ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਜਾਊਗਾ। ਇਸੇ ਤਰ੍ਹਾਂ ਜਿਹੜੇ ਰਾਈਟਿੰਗ ਕੰਪੀਟੀਸ਼ਨ, ਲਿਖਤੀ ਪ੍ਰੀਖਿਆ ਹੋਈ ਆ, ਉਹ ਵੀ ਬਹੁਤ ਵਧੀਆ ਬੱਚਿਆਂ ਨੇ ਲਿਖਿਆ ਔਰ ਉਹਨਾਂ ਦੇ ਮਾਰਕਸ ਵਗੈਰਾ ਤੁਹਾਡੇ ਟੀਚਰ ਨੇ ਦਿੱਤੇ। ਫਸਟ, ਸੈਕਿੰਡ, ਥਰਡ ਬੱਚਿਆਂ ਨੂੰ ਪ੍ਰਾਈਜ਼ ਦਿੱਤਾ ਜਾਊਗਾ ਤੇ ਸਾਰੇ ਬੱਚਿਆਂ ਨੂੰ ਸਟੇਸ਼ਨਰੀ ਦਿੱਤੀ ਜਾਊ ਸੰਸਥਾ ਵੱਲੋਂ। ਸੋ ਅੱਜ ਵਿਸਾਖੀ ਦੇ ਦਿਹਾੜੇ, ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ 13 ਅਪ੍ਰੈਲ ਨੂੰ ਸਾਰੇ ਸੰਸਾਰ ਦੇ ਵਿੱਚ ਵਿਸਾਖੀ ਦਾ ਤਿਉਹਾਰ ਹੈ, ਜਿੱਥੇ ਜਿੱਥੇ ਪੰਜਾਬੀ ਵੱਸਦੇ ਆ, ਉਹ ਮਨਾ ਰਹੇ ਨੇ। ਸੋ ਉਸ ਪਵਿੱਤਰ ਦਿਹਾੜੇ ਨੂੰ ਸਮਰਪਿਤ ਅੱਜ ਦਾ ਸਮਾਗਮ ਕਰਾਇਆ ਜਾ ਰਿਹਾ ਹੈ। ਇਸ ਦਿਹਾੜੇ ਬਾਰੇ ਬੱਚੇ ਆਪ ਹੀ ਦੱਸਣਗੇ ਕਿ ਵਿਸਾਖੀ ਕਿਉਂ ਮਨਾਈ ਜਾਂਦੀ ਹੈ। ਆਪਾਂ ਇਹਦੇ ਨਾਲ ਸੰਬੰਧਿਤ ਕੁਐਸਚਨ ਹੀ ਪੁੱਛਾਂਗੇ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਰੱਬ ਦਾ ਨਾਮ ਲੈ ਕੇ। ਸੋ ਮੈਂ ਬੱਚਿਆਂ ਨੂੰ ਬੇਨਤੀ ਕਰੂੰਗਾ, ਗੁਰਲੀਨ ਤੇ ਦੂਸਰਾ ਬੱਚਾ ਜਿਹੜਾ ਸੀ ਉਹ ਸਟੇਜ ਤੇ ਆ ਜੇ ਔਰ ਰੱਬ ਦਾ ਨਾਮ ਪ੍ਰੇਅਰ ਤੋਂ ਆਪਾਂ ਸ਼ੁਰੂ ਕਰਾਂਗੇ ਅੱਜ ਦਾ ਪ੍ਰੋਗਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ਼੍ਰੀ ਸਤਿਗੁਰੂ, ਨਾਨਕ ਦੇਵ ਜੀ, ਹੇ ਸੱਚੇ ਪਾਤਸ਼ਾਹ, ਅਸੀਂ ਇੱਥੇ ਪੜ੍ਹਨ ਆਉਂਦੇ ਹਾਂ, ਸਾਨੂੰ ਵਿੱਦਿਆ ਦਾ ਦਾਨ ਬਖਸ਼ੋ, ਤਾਂ ਜੋ ਅਸੀਂ ਪੜ੍ਹ ਲਿਖ ਕੇ ਚੰਗੇ ਮਨੁੱਖ ਬਣ ਸਕੀਏ, ਆਪਣੇ ਦੇਸ਼ ਦੀ ਅਤੇ ਆਪਣੇ ਮਾਤਾ ਪਿਤਾ ਜੀ ਦੀ ਸੇਵਾ ਕਰ ਸਕੀਏ।
ਸ਼੍ਰੀ ਸਤਿਗੁਰੂ ਨਾਨਕ ਦੇਵ ਜੀ। ਹੇ ਸੱਚੇ ਪਾਤਸ਼ਾਹ, ਅਸੀਂ
ਵਿੱਦਿਆ ਦਾਤੇ ਦਸ਼ਮੇਸ਼ ਪ੍ਰਗਟਿਆ ਪਰਮੇਸ਼। ਵਿੱਦਿਆ ਦਾਤੇ ਦਸ਼ਮੇਸ਼ ਪ੍ਰਗਟਿਆ ਪਰਮੇਸ਼। ਨਾਨਕ ਦੇ ਸਿੱਖ ਹਾਂ, ਅਸੀਂ ਸਾਰੇ ਇੱਕ ਹਾਂ। ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਤੁਹਾਡੇ ਸਾਹਮਣੇ ਅੰਜਲੀ ਤੇ ਹਰਨੂਰ ਅਰਦਾਸ ਪੇਸ਼ ਕਰਨਗੀਆਂ। ਸੋ ਸਾਰੇ ਬੱਚਿਆਂ ਨੇ ਬੜੇ ਧਿਆਨ ਨਾਲ ਸੁਣਨਾ। ਅੰਜਲੀ ਤੇ ਹਰਨੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਸਤਿਗੁਰੂ, ਹੇ ਦੀਨ ਦਿਆਲ, ਮੈਂ ਹਾਂ ਤੇਰਾ ਬੀਬਾ ਬਾਲ। ਬਖਸ਼ੋ ਪ੍ਰਭ ਜੀ ਹਿੰਮਤ ਗਿਆਨ, ਪੜ੍ਹ ਲਿਖ ਕੇ ਮੈਂ ਬਣਾਂ ਮਹਾਨ, ਮਾਤਾ ਪਿਤਾ ਦਾ ਆਗਿਆਕਾਰ, ਬਣਾਂ ਕੌਮ ਦਾ ਸੇਵਾਦਾਰ। ਮੰਦਾ ਕਰਮ ਨਾ ਕਰਾਂ ਕਦੇ ਵੀ, ਸ਼ੁਭ ਕਰਮੋਂ ਨਾ ਡਰਾਂ ਕਦੇ ਵੀ। ਰੋਜ਼ ਸਵੇਰੇ ਕਰ ਇਸ਼ਨਾਨ, ਧਰਾਂ ਤੇਰੇ ਚਰਨਾਂ ਦਾ ਧਿਆਨ। ਹੇ ਸਤਿਗੁਰੂ ਜੀ ਤੇਰੇ ਪਾਸ ਹੈ ਮੇਰੀ ਨਿੱਕੜੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅੱਜ ਦੇ ਦਿਹਾੜੇ ਵਿਸਾਖੀ ਬਾਰੇ ਤੁਹਾਨੂੰ ਦੱਸੇਗੀ ਅਭਿਜੋਤ ਕੌਰ। ਸੋ ਆਓ ਸੁਣਦੇ ਹਾਂ ਕਿ ਵਿਸਾਖੀ ਦਾ ਤਿਉਹਾਰ ਜਿਹੜਾ ਕਿਉਂ ਮਨਾਇਆ ਜਾਂਦਾ ਤੇ ਕਿਸ ਤਰ੍ਹਾਂ ਸਾਰੀ ਜਿਹੜਾ ਪ੍ਰੋਸੈਸ ਹੁੰਦਾ। ਹਾਂ ਬੇਟਾ।
ਵਿਸਾਖੀ ਇਸ ਕਰਕੇ ਮਨਾਈ ਜਾਂਦੀ ਹੈ ਕਿਉਂਕਿ ਇਸ ਦਿਨ ਗੁਰੂ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਵਿਖੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਅਤੇ ਇਸ ਦਿਨ ਕਣਕ ਦੀ ਵਾਢੀ ਵੀ ਕੀਤੀ ਜਾਂਦੀ ਹੈ। ਕਿਸਾਨ ਇਸ ਦਿਨ ਨੂੰ ਬਹੁਤ ਖੁਸ਼ੀ ਨਾਲ ਮਨਾਉਂਦੇ ਹਨ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਟਾਰਟ।
ਕਿੰਨਾ ਏ ਵਿਸਾਖੀ ਵਾਲਾ ਮੇਲਾ ਭਰਿਆ, ਜਾਏ ਨਾ ਬਾਜ਼ਾਰਾਂ ਵਿੱਚ ਪੈਰ ਧਰਿਆ। ਕਿੰਜ ਹਟਵਾਈਆਂ ਨੇ ਪਾਈਆਂ ਹੱਟੀਆਂ, ਦੋਹੀਂ ਹੱਥੀਂ ਕਰਦੇ ਸਵਾਈਆਂ ਖੱਟੀਆਂ। ਲੱਡੂਆਂ ਜਲੇਬੀਆਂ ਦੇ ਭਰੇ ਥਾਲ ਨੇ, ਖਾਣ ਦੇ ਸ਼ੌਕੀਨ ਖੜ੍ਹੇ ਬੰਨ੍ਹ ਪਾਲ ਨੇ। ਟੋਲੀਆਂ ਬਣਾਈਆਂ ਵੱਖੋ ਵੱਖ ਮੇਲੀਆਂ, ਸੋਭਦੇ ਨੇ ਮੇਲੇ ਸਦਾ ਨਾਲ ਬੇਲੀਆਂ। ਸੀਟੀਆਂ ਸਪੀਕਰਾਂ ਨੇ ਪਾਇਆ ਸ਼ੋਰ ਹੈ, ਸ਼ੋਰ ਨਾਲ ਮੇਲੇ ਵਿੱਚ ਆਉਂਦਾ ਲੋਰ ਹੈ। ਕੱਪੜੇ ਨੇ ਪਾਏ ਲੋਕਾਂ ਰੰਗਾ ਰੰਗ ਦੇ, ਕੁੜਤੇ ਤੇ ਚਾਦਰੇ ਨੇ ਕਈ ਢੰਗ ਦੇ। ਕੀਤੀ ਹੋਈ ਸ਼ੁਰੂ ਕਿਤੇ ਵਾਰ ਢਾਡੀਆਂ, ਗੱਲਾਂ ਨੇ ਸੁਣਾਉਂਦੇ ਢਾਡੀਆਂ ਤੁਹਾਡੀਆਂ। ਕਿਧਰੇ ਭੰਗੂੜੇ ਤੇ ਚੰਡੋਲ ਕਿਧਰੇ, ਸੁਣਦੇ ਕਵੀਸ਼ਰਾਂ ਦੇ ਬੋਲ ਕਿਧਰੇ। ਆਥਣੇ ਅਖਾੜੇ ਵਿੱਚ ਢੋਲ ਵੱਜਦੇ, ਸ਼ੇਰਾਂ ਵਾਂਗੂ ਮੱਲ ਨੇ ਅਖਾੜੀ ਗੱਜਦੇ। ਐਨਾ ਮਲੱਖੀਆਂ ਮੇਲੇ ਵਿੱਚ ਢੁੱਕਿਆ, ਲੱਭਦਾ ਨੀ ਬੰਦਾ ਸਾਥ ਨਾਲੋਂ ਉੱਕਿਆ। ਭੀੜ ਹੋਵੇ ਐਨੀ ਵਿੱਚ ਬੱਸਾਂ ਲਾਰੀਆਂ, ਤੋਬਾ ਤੋਬਾ ਕਹਿਣ ਕਾਂ ਚੜ੍ਹ ਕੇ ਸਵਾਰੀਆਂ। ਧੁੱਪ ਧੂੜ ਧੱਕੇ ਜਿਹੜੇ ਜਰ ਸਕਦੇ, ਮੇਲਿਆਂ ਦੀ ਸੈਰ ਸੌਰ ਕਰ ਸਕਦੇ। ਫੁੱਲਾਂ ਵਿੱਚ ਫੁੱਲ ਸੋਭਦੇ ਗੁਲਾਬ ਦੇ, ਮੇਲਿਆਂ 'ਚ ਰੰਗਲੇ ਪੰਜਾਬ ਦੇ।
ਨੇ ਬਹੁਤ ਵਧੀਆ ਪੋਇਮ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਉਹਨੇ ਲਿਖਿਆ ਅਖੀਰ ਦੇ ਉੱਤੇ, ਜਿਸ ਤਰ੍ਹਾਂ ਕਵੀ ਲਿਖਦਾ ਆ, ਧੂੜ ਧੁੱਪ, ਧੂੜ ਹੁੰਦਾ ਜਿਸ ਤਰ੍ਹਾਂ ਡਸਟ ਆ, ਗਰਮੀ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਪੂਰੀ ਆ, ਤੇ ਧੱਕੇ ਹੀ ਮੇਲਿਆਂ 'ਚ ਪੈਂਦੇ ਆ। ਇਹ ਤਿੰਨੇ ਚੀਜ਼ਾਂ ਜਿਹੜੇ ਜਰ ਸਕਦੇ ਆ, ਸਿਰਫ ਉਹ ਮੇਲੇ ਦੇਖ ਸਕਦੇ ਆ। ਸੋ ਵਿਸਾਖੀ ਤੇ ਜਿਹੜਾ ਜ਼ਿਮੀਂਦਾਰ ਆਪਣੀ ਕਣਕ ਸਾਂਭਣ ਤੋਂ ਉਪਰੰਤ ਜਿਹੜਾ ਮੇਲਾ ਦੇਖਣ ਜਾਂਦਾ ਸੀ। ਸੋ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ, ਜਿਸ ਤਰ੍ਹਾਂ ਕਿ ਬੇਟੀ ਨੇ ਦੱਸਿਆ, 13 ਅਪ੍ਰੈਲ ਨੂੰ ਪੰਜ ਪਿਆਰੇ ਜਿਹੜੇ ਆ, ਉਹਨਾਂ ਦੀ ਚੋਣ ਕੀਤੀ, ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਸਿੰਘ ਸਜਾਇਆ। ਹੁਣ ਜਿਹੜਾ ਅਗਲੇ ਇੱਕ ਆਈਟਮ ਤੋਂ ਬਾਅਦ ਫਿਰ ਤੁਹਾਡੇ ਕੋਲ ਕੁਐਸਚਨ ਪੁੱਛਾਂਗੇ ਵਿਸਾਖੀ ਨਾਲ ਰਿਲੇਟਡ। ਸੋ ਜਿਹੜੇ ਬੱਚੇ ਨੂੰ ਆਨਸਰ ਆਉਂਦਾ ਹੋਊਗਾ, ਉਹ ਆਪਣਾ ਹੱਥ ਖੜ੍ਹਾ ਕਰੂਗਾ। ਹੁਣ ਅੱਗੇ ਤੁਹਾਡੇ ਸਾਹਮਣੇ ਮੂਲ ਮੰਤਰ ਦਾ ਪਾਠ ਲੈ ਕੇ ਆ ਰਿਹਾ ਆ ਅਰਮਾਨ। ਚੱਲ ਬੇਟਾ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਨੂੰ ਆਏਗਾ ਉਹਨੇ ਹੱਥ ਖੜ੍ਹਾ ਕਰਨਾ ਹੈ, ਠੀਕ ਹੈ? ਆਨਸਰ ਨਹੀਂ ਦੇਣਾ, ਓਕੇ? ਕਲਯੁਗ ਦੇ ਅਵਤਾਰ ਕਿਹੜੇ ਗੁਰੂ ਸਾਹਿਬਾਨ ਨੂੰ ਆਖਿਆ ਜਾਂਦਾ ਹੈ? ਦੱਸੋ।
ਸ਼੍ਰੀ ਸਤਿਗੁਰੂ ਨਾਨਕ ਦੇਵ ਜੀ ਨੂੰ।
Very good.
Very good.
ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਬਾਕੀ ਬੱਚੇ, ਸਾਰਿਆਂ ਨੇ ਪੇਪਰ ਦਿੱਤਾ ਨਾ? ਬਾਕੀਆਂ ਨੂੰ ਨਹੀਂ ਆਉਂਦਾ? ਚਲੋ, second last, second.
Bhai Jetha ji.
Very good.
ਬੰਦੀ ਜਾਂਦਾ ਹੈ। ਇਹ ਤਾਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ, ਬਹੁਤ ਆਸਾਨ ਹੈ।
ਖੁਦ ਖੜੇ ਸੱਚੀ ਗੱਲ।
ਆਂਦਾ?
ਨਹੀਂ?
ਨਹੀਂ ਆਂਦਾ।
ਚਲ ਤੂੰ ਬੋਲ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਬੰਦੀ ਛੋੜ।
ਬੰਦੀ ਛੋੜ। ਦੱਸੋ ਬੇਟਾ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਵੈਰੀ ਗੁੱਡ। ਕਿਹਨਾਂ ਨੂੰ ਕਿਹਾ ਜਾਂਦਾ ਹੈ?
ਹਰਗੋਬਿੰਦ ਸਾਹਿਬ ਜੀ।
ਹਰਗੋਬਿੰਦ ਸਾਹਿਬ ਜੀ ਨੂੰ ਕਹਿੰਦੇ। ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਕੌਣ ਸਨ?
ਬਾਬਾ ਬੁੱਢਾ ਜੀ।
ਹਾਂਜੀ, ਵੈਰੀ ਗੁੱਡ। ਕੌਣ ਸੀ ਸਭ ਤੋਂ ਪਹਿਲੇ ਗ੍ਰੰਥੀ?
ਹੈ। ਤੁਸੀਂ ਦੱਸੋ।
ਸ਼ਾਬਾਸ਼। ਕਿਹੜੇ ਸਿੱਖ ਸ਼ਹੀਦ ਸੀ ਜਿਨ੍ਹਾਂ ਨੇ ਸੀਸ ਤਲੀ ਤੇ ਰੱਖ ਕੇ ਜੰਗ ਲੜਿਆ ਸੀ? ਸਭ ਨੂੰ ਪਤਾ ਹੋਣਾ ਚਾਹੀਦਾ ਹੈ।
ਮੈਮ, ਮੈਨੂੰ ਪਤਾ। ਧੰਨ ਧੰਨ ਬਾਬਾ ਦੀਪ ਸਿੰਘ।
ਵੈਰੀ ਗੁੱਡ। ਕੌਣ ਹੈ? ਆਪਾਂ ਜਾਂਦੇ ਨਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਸ਼ਹੀਦਾਂ ਸਾਹਿਬ ਆਏ ਸੀ ਬਾਬਾ ਜੀ ਚ। ਆਪਾਂ ਲੜ ਸਕਦੇ ਏਦਾਂ ਸਿਰ ਤੋਂ, ਮਤਲਬ ਸਿਰ ਲੱਥਿਆ ਹੋਵੇ ਔਰ ਫਿਰ ਵੀ ਆਪਾਂ ਜੰਗ ਲੜੀ ਜਾਈਏ? ਜਦੋਂ ਸੀਸ ਲੱਥ ਜਾਂਦਾ, ਫਿਰ ਤੇ ਬੰਦਾ ਖਤਮ ਹੋ ਜਾਂਦਾ, ਮਰ ਜਾਂਦਾ। ਉਹ ਕਿਵੇਂ ਕਰ ਸਕਦੇ ਸੀ ਏਦਾਂ? ਕਿਵੇਂ ਕਰ ਸਕਦੇ ਸੀ ਏਦਾਂ? ਕਿਉਂਕਿ ਉਹਨਾਂ ਨੇ ਬਹੁਤ ਭਗਤੀ ਕੀਤੀ ਸੀ ਔਰ
ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਵਾਲੇ ਦਿਨ ਸੰਗ ਧਜ ਖੜ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ। ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਓ ਮੰਨੇਗਾ, ਜਾਤ ਅਭਿਮਾਨੀਆਂ ਦੀ ਧੌਣ ਭੰਨੇਗਾ। ਨਾਹੀ ਡਰੂ ਨਾਹੀ ਦਾਬੇ ਮਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਬਣੇਗਾ ਗਰੀਬਾਂ ਦੇ ਲਈ ਢਾਲ ਬਣ ਕੇ, ਢਾਲ ਬਣ ਕੇ, ਜ਼ਾਲਮਾਂ ਦੇ ਲਈ ਬਣੇਗਾ ਸਦਾ ਅਕਾਲ ਬਣ ਕੇ।
ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ, ਆਪ ਭਾਵੇਂ ਔਖਾ ਸੌਖਾ ਸਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਏ ਹਾਂ ਲਿਵ ਤਾਰ। ਭੁੱਖੈ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾ ਲੱਖ ਹੋਈ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੀਏ ਕਿਵ ਕੂੜੇ ਟੁੱਟੇ ਭਾਰ। ਹੁਕਮੈ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਲਿਖ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਇ।
ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਹਰਰਾਏ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਇੱਥੇ ਵਿਸਾਖੀ ਮਨਾਉਣ ਵਾਸਤੇ ਇਕੱਠੇ ਹੋਏ ਹਾਂ, ਜਾਣਦੇ ਹੋ ਨਾ? ਤੇ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਵਿਸਾਖੀ ਤੇ ਖਾਲਸੇ ਦਿਵਸ ਦੀ, ਖਾਲਸੇ ਪੰਥ ਦੀ ਸਾਜਨਾ ਹੋਈ, ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਪੰਜ ਪਿਆਰੇ ਥਾਪ ਕੇ। ਪਤਾ ਨਾ ਤੁਹਾਨੂੰ ਸਾਰਿਆਂ ਨੂੰ?
Yes, ma'am.
ਹਾਂਜੀ, ਤੇ ਸਿੰਘ ਤੇ ਕੌਰ ਜਿਹੜੀਆਂ ਦੋ ਬਹੁਤ ਵੱਡੀ ਜਿਹੜੀ ਸਾਨੂੰ ਮਾਲਕ ਨੇ ਦੇਣ ਦਿੱਤੀ ਹੈ ਕਿ ਸਿੰਘ ਮਤਲਬ ਸ਼ੇਰ ਤੇ ਕੌਰ ਮਤਲਬ ਇਹ ਵੀ ਇੱਕ ਪੰਛੀ ਹੈ ਜਿਹੜਾ ਬਹੁਤ ਜ਼ਿਆਦਾ ਫੁਰਤੀਲਾ ਹੈ ਤੇ ਸਾਹਸੀ ਹੈ, ਜਿਹੜਾ ਸ਼ੇਰ ਦੇ ਮੂੰਹ ਵਿੱਚੋਂ ਰੋਟੀ ਕੱਢ ਲਿਆਉਂਦਾ। ਇਹ ਖਿਤਾਬ ਦਿੱਤਾ ਕੌਰ ਨੂੰ। ਠੀਕ ਹੈ ਜੀ। ਫੇਰ ਸਤਿਗੁਰੂ ਰਾਮ ਸਿੰਘ ਜੀ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਜਾਣ ਤੋਂ ਬਾਅਦ ਸਿੱਖੀ ਜਦੋਂ ਡਾਵਾਂ ਡੋਲ ਹੋ ਗਈ, ਉਸ ਤੋਂ ਬਾਅਦ ਫਿਰ ਸਤਿਗੁਰੂ ਰਾਮ ਸਿੰਘ ਜੀ ਨੇ ਸਿੱਖੀ ਸਥਾਪਿਤ ਕੀਤੀ। ਤੇ ਅਸੀਂ ਇਹ ਸਾਰਾ ਉਪਰਾਲਾ ਕਰ ਰਹੇ ਹਾਂ ਸ਼੍ਰੀ ਠਾਕੁਰ ਦਲੀਪ ਸਿੰਘ ਜੀ ਦੀ ਪ੍ਰੇਰਨਾ ਨਾਲ, ਜਿੱਥੇ ਤੁਸੀਂ ਪੜ੍ਹਦੇ ਹੋ, ਚੰਗੀਆਂ ਗੱਲਾਂ ਸਿੱਖਦੇ ਹੋ, ਠੀਕ ਹੈ। ਉਹਦੇ ਅੰਤਰਗਤ ਹੀ ਤੁਹਾਡੇ ਕੋਲੋਂ ਅਸੀਂ ਡਰਾਇੰਗ ਟੈਸਟ ਲਿਆ ਏ, ਇੱਕ ਤੁਹਾਨੂੰ ਜਿਹੜਾ ਧਾਰਮਿਕ ਐਜੂਕੇਸ਼ਨ ਦਿੱਤੀ ਜਾਂਦੀ ਹੈ, ਸਿੱਖਿਆ ਦਿੱਤੀ ਜਾਂਦੀ ਹੈ, ਉਹਦਾ ਤੁਹਾਡਾ ਇੱਕ ਲਿਖਤੀ ਟੈਸਟ ਲਿਆ ਗਿਆ ਏ। ਠੀਕ ਹੈ ਨਾ? ਤੁਹਾਨੂੰ ਪਤਾ ਹੈ ਨਾ ਉਹਦੇ ਵਿੱਚ ਸਾਰਿਆਂ ਨੇ ਮਿਹਨਤ ਕੀਤੀ। ਅੱਜ ਫਸਟ, ਸੈਕਿੰਡ, ਥਰਡ, ਪਹਿਲਾ, ਦੂਜਾ ਤੇ ਤੀਜਾ ਇਨਾਮ ਪੇਪਰਾਂ ਦੇ ਆਧਾਰ ਤੇ, ਨੰਬਰਾਂ ਦੇ ਆਧਾਰ ਤੇ ਬੱਚਿਆਂ ਨੂੰ ਅੱਜ ਮੈਡਲ ਦਿੱਤੇ ਜਾਣਗੇ ਤੇ ਨਾਲ ਤੁਹਾਨੂੰ ਗਿਫਟ ਦਿੱਤੇ ਜਾਣਗੇ ਸਟੇਸ਼ਨਰੀ ਦੇ ਰੂਪ ਵਿੱਚ। ਠੀਕ ਹੈ? ਤੇ ਸਾਰੇ ਬੱਚਿਆਂ ਨੂੰ ਜੇ ਮੈਡਲ ਲੈਣਾ ਤੇ ਸਾਰਿਆਂ ਨੂੰ ਮਿਹਨਤ ਕਰਨੀ ਪੈਣੀ ਹੈ। ਠੀਕ ਹੈ ਨਾ? ਇਹ ਕਿਉਂ ਉਪਰਾਲਾ ਕੀਤਾ ਗਿਆ ਹੈ? ਕਿਉਂਕਿ ਤੁਸੀਂ ਜ਼ਿਆਦਾ ਜ਼ਿਆਦਾ ਪੜ੍ਹੋ, ਪੜ੍ਹ ਲਿਖ ਕੇ ਚੰਗੇ ਮਨੁੱਖ ਬਣੋ। ਠੀਕ ਹੈ? ਹਾਂਜੀ ਬੋਲੋ ਸਾਰੇ ਬੱਚੇ।
ਹਾਂਜੀ।
ਚਲੋ।
ਇਹਦੇ ਵਿੱਚੋਂ ਆਪਾਂ ਸਭ ਤੋਂ ਪਹਿਲਾਂ ਕੱਢ ਰਹੇ ਹਾਂ ਸਬ ਜੂਨੀਅਰ ਦੇ ਛੋਟੇ ਬੱਚਿਆਂ ਦੇ, ਠੀਕ ਹੈ?
ਫਸਟ ਪੋਜੀਸ਼ਨ ਹੈ ਅਰਮਾਨ।
ਫਸਟ
ਆਓ ਬੇਟਾ, ਅੱਗੇ ਆਓ।
ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੀਸਰੇ ਨੰਬਰ ਤੇ ਹੈ ਨਿਸ਼ੂ। ਨਿਸ਼ੂ। ਤੋਂ ਪਹਿਲੇ ਨੰਬਰ ਤੇ ਹੈ ਪਰਨੀਤ।
ਸਤਿ ਸ੍ਰੀ ਅਕਾਲ। ਸ਼ਵਨਿਆ, ਠੀਕ ਹੈ। ਸਤਿ ਸ੍ਰੀ ਅਕਾਲ। ਠੀਕ ਹੈ।
ਨੰਬਰ ਤੇ ਹੈ ਵਿਨੀਤ।
ਸਤਿ ਸ੍ਰੀ ਅਕਾਲ। ਠੀਕ ਹੈ।
ਸੀਨੀਅਰ ਪੋਜੀਸ਼ਨ ਵਿੱਚ ਪਹਿਲੇ ਨੰਬਰ ਤੇ ਹੈ ਮੁਸਕਾਨ।
ਸਤਿ
ਹੁਣ ਵਾਰੀ ਹੈ ਧਾਰਮਿਕ ਵਿੱਚ। ਜੂਨੀਅਰ ਚੋਂ ਪਹਿਲੇ ਨੰਬਰ ਤੇ ਹੈ ਜਸਮੀਨ।
ਬੋਲੇ ਸੋ ਨਿਹਾਲ।
ਸਤਿ ਪ੍ਰਭਜੋਤ।
ਪਰਨੀਤ।
ਆਲ ਰਾਊਂਡਰ।
ਵਿੱਚੋਂ ਪਹਿਲੇ ਨੰਬਰ ਤੇ ਹੈ ਗੁਰਲੀਨ।
ਸਤਿ ਸ੍ਰੀ ਅਕਾਲ।
ਸਾਨੀਆ।
ਸਤਿ ਸ੍ਰੀ ਅਕਾਲ।
ਸਾਰਿਆਂ ਨੇ, ਠੀਕ ਹੈ? ਜਿਨ੍ਹਾਂ ਦੀ ਪੋਜੀਸ਼ਨ ਨਹੀਂ ਆਈ, ਉਹ ਵੀ ਅਗਲੀ ਵਾਰ ਪੋਜੀਸ਼ਨ ਲੈ ਕੇ ਆਉਣ। ਠੀਕ ਹੈ ਬੱਚਿਓ?